ਅਰਸ਼, ਅਜੇ ਤੱਕ ਤੂੰ ਸਵੇਰ ਦੇ ਰੋਟੀ ਵਾਲੇ ਭਾਂਡੇ ਵੀ ਮੇਰੇ ਕਮਰੇ 'ਚੋਂ ਨਹੀਂ ਚੱਕੇ। ਕਿੰਨੀ ਕੰਮਚੋਰ ਹੋ ਗਈ ਐ ਤੂੰ। ਤੈਨੂੰ ਕੀ ਲੱਗਦਾ, ਤੇਰੇ ਘਰ ਰਹਿਣ ਲਈ ਆਈ ਆਂ ਤਾਂ ਤੂੰ ਮੈਨੂੰ ਆਪਣੀ ਨੌਕਰਾਣੀ ਬਣਾ ਲਵੇਂਗੀ, ਜੋ ਮੈਂ ਜੂਠੇ ਭਾਂਡੇ ਵੀ ਚੱਕਦੀ ਫਿਰਾਂ? ਸੁਰਜੀਤ ਕੌਰ ਰਸੋਈ ਵਿੱਚ ਆ ਕੇ ਗੁੱਸੇ ਵਿੱਚ ਚੀਕਦੇ ਹੋਏ ਬੋਲੀ ਤਾਂ ਅਰਸ਼ ਦੇ ਹੱਥ ਵਿੱਚ ਦੁੱਧ ਦਾ ਗਿਲਾਸ ਗਿਰਦੇ ਗਿਰਦੇ ਬਚਿਆ। ਅਰਸ਼ ਹਜੇ ਡਿਨਰ ਤੋਂ ਬਾਅਦ ਰਸੋਈ ਸਮੇਟ ਕੇ ਆਪਣੇ ਲਈ ਦੁੱਧ ਗਲਾਸ ਵਿੱਚ ਹੀ ਪਾ ਰਹੀ ਸੀ ਕਿ ਉਸੇ ਵਕਤ ਸੁਰਜੀਤ ਕੌਰ ਚੀਕਣ ਲੱਗੀ। ਉਹ ਹੈਰਾਨੀ ਨਾਲ ਬੋਲੀ, ਸਵੇਰ ਦੀ ਰੋਟੀ ਦੇ ਭਾਂਡੇ ਹਜੇ ਤੱਕ ਤੁਹਾਡੇ ਕਮਰੇ ਵਿੱਚ ਹੀ ਪਏ ਨੇ। ਉਹਨਾਂ ਨੂੰ ਲਿਆ ਕੇ ਸਿੰਕ ਵਿੱਚ ਹੀ ਰੱਖ ਦਿੰਦੇ ਤਾਂ ਸ਼ਾਮ ਨੂੰ ਬਰਤਨ ਸਾਫ਼ ਕਰਨ ਵਾਲੀ ਆਂਟੀ ਉਹ ਭਾਂਡੇ ਮਾਂਜ ਤਾਂ ਦਿੰਦੀ। ਸੁਰਜੀਤ ਕੌਰ ਗੁੱਸੇ ਵਿੱਚ ਕਹਿਣ ਲੱਗੀ, ਮੈਂ ਤੇਰੀ ਸੱਸ ਹਾਂ, ਤੇਰੀ ਕੋਈ ਫੁੱਲ ਟਾਈਮ ਨੌਕਰਾਣੀ ਨਹੀਂ ਜੋ ਹਰ ਵਕਤ ਸਾਰੇ ਪਾਸੇ ਧਿਆਨ ਰੱਖਦੀ ਫਿਰਾਂ ਤੇ ਸਾਰੇ ਕੰਮ ਕਰਦੀ ਰਹਾਂ। ਇਹਨਾਂ ਸਭ ਚੀਜ਼ਾਂ ਦਾ ਧਿਆਨ ਤੈਨੂੰ ਰੱਖਣਾ ਚਾਹੀਦਾ। ਕੰਮ ਤਾਂ ਤੂੰ ਕੋਈ ਕਰਦੀ ਨਹੀਂ, ਬਸ ਸਾਰਾ ਦਿਨ ਖਾਂਦੀ ਰਹਿੰਦੀ ਐ। ਦੁੱਧ ਕਿੰਨਾ ਮਹਿੰਗਾ ਹੋ ਗਿਆ, ਫਿਰ ਵੀ ਭਰ ਭਰ ਗਿਲਾਸ ਦੁੱਧ ਪੀਂਦੀ ਐ। ਅਰਸ਼ ਚੁੱਪ ਨਹੀਂ ਰਹਿ ਸਕੀ, ਬੋਲ ਹੀ ਪਈ, ਮੰਮੀ ਜੀ ਪਲੀਜ਼ ਮੇਰੇ ਖਾਣ ਪੀਣ 'ਤੇ ਨਜ਼ਰ ਨਾ ਲਗਾਓ, ਉਂਝ ਵੀ ਮੈਂ ਖੁਦ ਕਮਾਉਣੀ ਆ। ਤਾਂ ਸੁਰਜੀਤ ਕੌਰ ਕਹਿਣ ਲੱਗੀ, ਆਪਣੀ ਕਮਾਈ ਦਾ ਰੋਬ ਮੇਰੇ 'ਤੇ ਨਾ ਝਾੜ। ਜੋ ਔਰਤ ਘਰ ਗ੍ਰਸਤੀ ਨਹੀਂ ਸੰਭਾਲ ਸਕਦੀ, ਉਹ ਕਿੰਨੇ ਵੀ ਪੈਸੇ ਕਮਾ ਲਵੇ ਕੋਈ ਫਾਇਦਾ ਨਹੀਂ। ਇੰਨਾ ਕਹਿ ਕੇ ਪੈਰ ਪਟਕਦੇ ਹੋਏ ਸੁਰਜੀਤ ਕੌਰ ਉੱਥੋਂ ਚਲੀ ਗਈ। ਆਪ ਤਾਂ ਸੁਰਜੀਤ ਕੌਰ ਨੇ ਦੁੱਧ ਰੋਟੀ ਤੋਂ ਬਾਅਦ ਹੀ ਪੀ ਲਿਆ ਸੀ। ਅਰਸ਼ ਦਾ ਮਨ ਭਰ ਆਇਆ ਕਿ ਉਸ ਦੀ ਸੱਸ ਇੰਨੀਆਂ ਕੌੜੀਆਂ ਗੱਲਾਂ ਕਿਉਂ ਕਹਿੰਦੀ ਹੈ। ਉਹ ਪਿਛਲੇ 2 ਮਹੀਨਿਆਂ ਤੋਂ ਸ਼ਹਿਰ ਘੁੰਮਣ ਦੇ ਨਾਮ 'ਤੇ ਇੱਥੇ ਰਹਿ ਰਹੀ ਹੈ। ਹਾਲਾਂਕਿ ਅਰਸ਼ ਨੂੰ ਆਪਣੀ ਸੱਸ ਦੇ ਆਉਣ ਨਾਲ ਕੋਈ ਪ੍ਰੋਬਲਮ ਨਹੀਂ ਸੀ, ਪਰ ਉਹਨਾਂ ਦੀਆਂ ਇਹੋ ਜਿਹੀਆਂ ਆਦਤਾਂ ਉਸਨੂੰ ਪਰੇਸ਼ਾਨ ਕਰ ਦਿੰਦੀਆਂ ਸੀ। ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਕਮੀਆਂ ਕੱਢਣਾ, ਤਾਨੇ ਮਾਰਨੇ। ਹਜੇ ਅਰਸ਼ ਉੱਥੇ ਹੀ ਖੜ੍ਹੀ ਸੋਚ ਰਹੀ ਸੀ ਕਿ ਸੱਸ ਦੀ ਆਵਾਜ਼ ਫੇਰ ਆਈ, ਮਹਾਰਾਣੀ ਰਸੋਈ ਵਿੱਚ ਹੀ ਖੜ੍ਹੀ ਰਹੇਂਗੀ ਜਾਂ ਭਾਂਡੇ ਵੀ ਲੈ ਕੇ ਜਾਏਂਗੀ? ਸੋਚਣ ਲੱਗੀ ਕਿ ਜੇ ਹੁਣ ਭਾਂਡੇ ਨਾ ਲੈ ਕੇ ਆਈ ਤਾਂ ਸਵੇਰੇ ਫੇਰ ਭਾਂਡੇ ਮਾਂਜਣ ਵਾਲੇ ਰਹਿ ਜਾਣਗੇ। ਇਸ ਲਈ ਉਸਨੇ ਦੁੱਧ ਦਾ ਗਲਾਸ ਉੱਥੇ ਸੈਲਫ 'ਤੇ ਹੀ ਰੱਖ ਕੇ ਕੌਲੀ ਨਾਲ ਢੱਕ ਦਿੱਤਾ ਤੇ ਸੁਰਜੀਤ ਕੌਰ ਦੇ ਕਮਰੇ ਵਿੱਚੋਂ ਜੂਠੇ ਭਾਂਡੇ ਚੱਕਣ ਚਲੀ ਗਈ। ਉਸਦੀ ਸੱਸ ਹਮੇਸ਼ਾ ਉਸਦੇ ਪਿੱਛੇ ਹੀ ਪਈ ਰਹਿੰਦੀ, ਛੋਟੇ ਤੋਂ ਛੋਟਾ ਕੰਮ ਕਰਨ ਦੇ ਨਾਮ 'ਤੇ ਵੀ ਚੀਕਣ ਲੱਗਦੀ ਕਿ ਮੈਂ ਤੇਰੇ ਘਰ ਦੀ ਨੌਕਰਾਣੀ ਨਹੀਂ। ਐਵੇਂ ਹੀ ਇੱਕ ਦਿਨ ਸ਼ਾਮ ਨੂੰ ਉਹ ਦਫ਼ਤਰ ਤੋਂ ਘਰ ਆਈ ਤਾਂ ਸੁਰਜੀਤ ਕੌਰ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ। ਕਹਿਣ ਲੱਗੀ, ਅੱਜ ਤੇਰੀ ਕੰਮ ਵਾਲੀ ਫੇਰ ਛੁੱਟੀ ਕਰ ਗਈ, ਮੈਨੂੰ ਪਾਣੀ ਪੀਣ ਲਈ ਵੀ ਗਲਾਸ ਧੋਣਾ ਪਿਆ।
ਅਰਸ਼ ਕਹਿਣ ਲੱਗੀ, ਕੋਈ ਗੱਲ ਨਹੀਂ ਮੰਮੀ ਜੀ, ਬਾਕੀ ਬਰਤਨ ਮੈਂ ਧੋ ਦੇਵਾਂਗੀ। ਆਪਣੇ ਲਈ ਇੱਕ ਗਲਾਸ ਧੋ ਵੀ ਲਿਆ ਤਾਂ ਇਹਦੇ ਵਿੱਚ ਇੰਨਾ ਨਾਰਾਜ਼ ਕਿਉਂ ਹੋ ਰਹੇ ਹੋ? ਉਸ ਦੀ ਸੱਸ ਹੋਰ ਗੁੱਸੇ ਵਿੱਚ ਕਹਿਣ ਲੱਗੀ, ਕਿਤੇ ਤੂੰ ਜਾਣਬੁੱਝ ਕੇ ਉਸ ਨੂੰ ਆਉਣ ਤੋਂ ਜਵਾਬ ਤਾਂ ਨਹੀਂ ਦੇ ਦਿੱਤਾ? ਦੇਖ ਅਰਸ਼, ਮੈਂ ਤੇਰੀ ਸੱਸ ਹਾਂ, ਕੋਈ ਤੇਰੇ ਘਰ ਦੀ ਨੌਕਰਾਣੀ ਨਹੀਂ। ਤੇਰੇ ਤਾਂ ਮਜ਼ੇ ਹੋ ਗਏ ਨੇ, ਬਸ ਲਾਲੀ ਲਿਪਸਟਿਕ ਲਾਈ ਤੇ ਦਫ਼ਤਰ ਜਾਣਾ। ਆਪਣੀ ਆਜ਼ਾਦੀ ਖੁੱਸਣ ਦੇ ਡਰ ਤੋਂ ਤੂੰ ਬੱਚੇ ਵੀ ਪੈਦਾ ਨਹੀਂ ਕਰ ਰਹੀ। ਅਰਸ਼ ਰੋ ਪਈ, ਕਿਉਂਕਿ ਸੱਸ ਨੂੰ ਬਸ ਇੱਕ ਗਲਾਸ ਧੋਣਾ ਪੈ ਗਿਆ ਸੀ ਤਾਂ ਉਹ ਇੰਨਾ ਚੀਕ ਰਹੀ ਸੀ। ਭਰੇ ਗਲੇ ਨਾਲ ਬੋਲੀ, ਮੰਮੀ ਜੀ, ਮੈਂ ਕਦੇ ਤੁਹਾਨੂੰ ਕੰਮ ਕਰਨ ਨੂੰ ਕਿਹਾ ਜੋ ਤੁਸੀਂ ਮੈਨੂੰ ਇੰਨਾ ਸੁਣਾ ਰਹੇ ਹੋ? ਪਰ ਜਦੋਂ ਦੇ ਤੁਸੀਂ ਇੱਥੇ ਆਏ ਹੋ, ਉਦੋਂ ਤੋਂ ਹੀ ਮੇਰੀ ਨੌਕਰੀ ਬਾਰੇ ਕੁਝ ਨਾ ਕੁਝ ਸੁਣਾਉਂਦੇ ਰਹਿੰਦੇ ਹੋ। ਕਦੇ ਮੇਰੀ ਤਬੀਅਤ ਖਰਾਬ ਹੋ ਜਾਂਦੀ ਹੈ ਤਾਂ ਤੁਸੀਂ ਕਹਿਣ ਲੱਗਦੇ ਹੋ ਕਿ ਪਿੰਡ ਵਿੱਚ ਤਾਂ ਅਸੀਂ ਬਹੁਤ ਕੰਮ ਕਰਦੇ ਹਾਂ, ਸਾਡੀ ਤਬੀਅਤ ਤਾਂ ਖਰਾਬ ਨਹੀਂ ਹੁੰਦੀ, ਬਹੂ ਤਾਂ ਬਿਮਾਰੀ ਦਾ ਨਾਟਕ ਕਰਦੀ ਹੈ। ਤੁਸੀਂ ਮੇਰੇ ਨਾਲ ਅਜਿਹਾ ਵਿਵਹਾਰ ਕਿਉਂ ਕਰ ਰਹੇ ਹੋ? ਆਖਿਰ ਮੇਰੀ ਗਲਤੀ ਕੀ ਹੈ? ਬੋਲਦੇ ਬੋਲਦੇ ਉਹ ਰੋਣ ਲੱਗੀ ਤਾਂ ਸੁਰਜੀਤ ਕੌਰ ਗੁੱਸੇ ਵਿੱਚ ਕਹਿਣ ਲੱਗੀ, ਤੂੰ ਜਾਣ ਬੁੱਝ ਕੇ ਰੋ ਰਹੀ ਹੈ ਤਾਂ ਕਿ ਮੈਨੂੰ ਸਭ ਦੀਆਂ ਨਜ਼ਰਾਂ ਵਿੱਚ ਬੁਰੀ ਸੱਸ ਸਾਬਿਤ ਕਰ ਸਕੇ, ਪਰ ਮੈਨੂੰ ਕਿਸੇ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਦੋਂ ਹੀ ਅਰਸ਼ ਦਾ ਪਤੀ ਗੁਰਜੰਟ ਘਰ ਵਿੱਚ ਦਾਖਲ ਹੋਇਆ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮੰਮੀ, ਇਹ ਸੱਚ ਵਿੱਚ ਤੁਹਾਡਾ ਨਾਮ ਖਰਾਬ ਕਰਨਾ ਚਾਹੁੰਦੀ ਹੈ। ਮੈਂ ਸਾਰਾ ਕੁਝ ਬਾਹਰੋਂ ਆਉਂਦੇ ਹੋਏ ਸੁਣ ਲਿਆ। ਪੁੱਤ ਉਸ ਦਾ ਪੱਖ ਲੈ ਰਿਹਾ ਸੀ। ਇਹ ਦੇਖ ਕੇ ਸੁਰਜੀਤ ਕੌਰ ਦਾ ਮਨ ਖੁਸ਼ੀ ਵਿੱਚ ਉਛਲ ਪਿਆ ਤੇ ਉਹ ਹੋਰ ਵੀ ਉੱਚੀ ਆਵਾਜ਼ ਵਿੱਚ ਬੋਲੀ, ਹਾਂ ਪੁੱਤ, ਦੇਖ ਲੈ ਆਪਣੀ ਘਰਵਾਲੀ ਦੀਆਂ ਕਰਤੂਤਾਂ, ਕਿਵੇਂ ਦਾ ਵਿਵਹਾਰ ਕਰ ਰਹੀ ਹੈ ਮੇਰੇ ਨਾਲ। ਤੇ ਫਿਰ ਮਗਰਮੱਛ ਦੇ ਹੰਝੂ ਬਹਾਉਣ ਲੱਗੀ। ਗੁਰਜੰਟ ਕਹਿਣ ਲੱਗਿਆ, ਮੰਮੀ, ਹੁਣ ਇਸ ਦਾ ਤਾਂ ਕੁਝ ਨਾ ਕੁਝ ਉਪਾਅ ਕੱਢਣਾ ਹੀ ਪਊ। ਇਹ ਤੁਹਾਡੇ ਨਾਲ ਇੰਨਾ ਬੁਰਾ ਵਿਵਹਾਰ ਕਰ ਰਹੀ ਹੈ। ਤਾਂ ਉਹ ਕਹਿਣ ਲੱਗੀ, ਹੋਰ ਨਹੀਂ ਤਾਂ ਕੀ, ਬਹੂ ਨੇ ਤਾਂ ਮੈਨੂੰ ਆਪਣੇ ਘਰ ਦੀ ਪੂਰੇ ਦਿਨ ਦੀ ਨੌਕਰਾਣੀ ਸਮਝ ਰੱਖਿਆ। ਮੈਂ ਤੁਹਾਡੇ ਘਰ ਵਿੱਚ ਰਹਿਣ ਆਈ ਹਾਂ, ਇਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਸਾਰੇ ਘਰ ਦੇ ਕੰਮ ਕਰਦੀ ਰਹਾਂ। ਉਦੋਂ ਗੁਰਜੰਟ ਬੋਲਿਆ, ਮੰਮੀ, ਘਰ ਵਿੱਚ ਨੌਕਰਾਣੀ ਆਉਂਦੀ ਹੈ, ਫਿਰ ਵੀ ਮੇਰੀ ਘਰਵਾਲੀ ਤੁਹਾਨੂੰ ਨੌਕਰਾਣੀ ਸਮਝਦੀ ਹੈ। ਇਹ ਕਿੰਨੀ ਗਲਤ ਗੱਲ ਹੈ। ਤੁਸੀਂ ਪਿੰਡ ਵਿੱਚ ਮਾਲਕਣ ਸੀ ਆਪਣੇ ਘਰ ਦੇ। ਮੁਹੱਲੇ ਦੀਆਂ ਔਰਤਾਂ ਤੁਹਾਡੇ ਕੋਲ ਆ ਕੇ ਘਰ ਕਿਵੇਂ ਚਲਾਉਣਾ ਸਲਾਹ ਲੈਂਦੀਆਂ ਸੀ। ਮੇਰੀ ਘਰਵਾਲੀ ਦੀ ਕਿਸਮਤ ਬੜੀ ਖਰਾਬ ਹੈ ਜੋ ਉਹ ਤੁਹਾਡੇ ਜੀਵਨ ਭਰ ਦੇ ਅਨੁਭਵ ਦਾ ਕੋਈ ਲਾਭ ਨਹੀਂ ਲੈ ਰਹੀ। ਗੁਰਜੰਟ ਦੀ ਇਹ ਗੱਲ ਸੁਣ ਕੇ ਅਰਸ਼ ਦਾ ਮਨ ਦੁਖੀ ਹੋ ਗਿਆ ਕਿ ਅੱਜ ਗੁਰਜੰਟ ਕਿਹੋ ਜਿਹੀਆਂ ਅਜੀਬ ਗੱਲਾਂ ਕਰ ਰਿਹਾ ਹੈ। ਉਹ ਆਪਣੇ ਕਮਰੇ ਵਿੱਚ ਚਲੀ ਗਈ।
ਇੱਧਰ ਸੁਰਜੀਤ ਕੌਰ ਨੂੰ ਲੱਗ ਰਿਹਾ ਸੀ ਜਿਵੇਂ ਪੂਰੀ ਦੁਨੀਆ ਦੀ ਖੁਸ਼ੀ ਮਿਲ ਗਈ ਹੈ ਉਸਨੂੰ। ਉਸਦਾ ਚਿਹਰਾ ਖੁਸ਼ੀ ਦੇ ਮਾਰੇ ਚਮਕਣ ਲੱਗਿਆ ਕਿ ਅੱਜ ਪੁੱਤ ਉਸਦਾ ਪੱਖ ਲੈ ਰਿਹਾ ਹੈ। ਉਸੇ ਵਕਤ ਗੁਰਜੰਟ ਨੇ ਅੱਗੇ ਹੋ ਕੇ ਕਿਹਾ, ਮੰਮੀ, ਮੇਰੀ ਘਰਵਾਲੀ ਨੂੰ ਤਾਂ ਸਬਕ ਸਿਖਾਉਣਾ ਹੀ ਪੈਣਾ। ਤੁਸੀਂ ਸਾਰਾ ਦਿਨ ਘਰ ਸੰਭਾਲ ਲੈਂਦੇ ਹੋ ਤੇ ਇਹ ਮਜ਼ੇ ਨਾਲ ਦਫ਼ਤਰ ਚਲੀ ਜਾਂਦੀ ਹੈ, ਆਉਣ ਤੋਂ ਬਾਅਦ ਵੀ ਆਰਾਮ ਕਰਦੀ ਹੈ। ਸੁਰਜੀਤ ਕੌਰ ਕਹਿਣ ਲੱਗੀ, ਹਾਂ ਪੁੱਤ, ਸਭ ਕੁਝ ਮੈਨੂੰ ਹੀ ਦੇਖਣਾ ਪੈਂਦਾ, ਮੈਂ ਕੋਈ ਨੌਕਰਾਣੀ ਥੋੜ੍ਹੀ ਹਾਂ। ਬਹੁਤ ਹੋ ਗਿਆ, ਇਹ ਤਾਂ ਮੈਨੂੰ ਨੌਕਰਾਣੀ ਸਮਝਣ ਲੱਗੀ ਹੈ। ਗੁਰਜੰਟ ਬੋਲਿਆ, ਮੰਮੀ, ਮੈਂ ਤੁਹਾਡੀ ਟਿਕਟ ਕਟਵਾ ਦਿੰਨਾ, ਤੁਸੀਂ ਪਿੰਡ ਵਾਪਸ ਚਲੇ ਜਾਓ। ਉਂਝ ਵੀ ਪਾਪਾ ਪਿੰਡ ਇਕੱਲੇ ਨੇ, ਤੁਹਾਡੀਆਂ ਸਹੇਲੀਆਂ ਦਾ ਮਨ ਵੀ ਤੁਹਾਡੇ ਬਿਨਾਂ ਨਹੀਂ ਲੱਗ ਰਿਹਾ ਹੋਊ। ਇਹ ਸੁਣ ਕੇ ਸੁਰਜੀਤ ਕੌਰ ਇੱਕਦਮ ਬੌਂਦਲ ਗਈ। ਹੁਣ ਸ਼ਹਿਰ ਦੀ ਚਕਾਚੌਂਧ ਉਸਨੂੰ ਪਸੰਦ ਆਉਣ ਲੱਗੀ ਸੀ। ਉਹ ਤਾਂ ਬਸ ਅਰਸ਼ ਨੂੰ ਪਰੇਸ਼ਾਨ ਕਰਨ ਲਈ ਉਸਨੂੰ ਕੋਸਦੀ ਰਹਿੰਦੀ ਸੀ। ਇੱਥੇ ਰਹਿ ਕੇ ਤਾਂ ਉਸਨੂੰ ਬਹੁਤ ਮਜ਼ਾ ਆ ਰਿਹਾ ਸੀ। ਪਾਰਕ ਵਿੱਚ ਉਸਨੇ ਆਪਣੀਆਂ ਇੱਕ ਦੋ ਸਹੇਲੀਆਂ ਵੀ ਬਣਾ ਲਈਆਂ। ਖਾਲੀ ਟਾਈਮ ਵਿੱਚ ਉਹ ਉਹਨਾਂ ਦੇ ਕੋਲ ਜਾ ਕੇ ਬੈਠੀ ਰਹਿੰਦੀ। ਸਵੇਰੇ ਸ਼ਾਮ ਪਾਰਕ ਵਿੱਚ ਘੁੰਮਣਾ ਫਿਰਨਾ, ਮੰਦਰ ਜਾਣਾ, ਇੱਕ ਦੂਜੇ ਨਾਲ ਆਪਣੀ ਬਹੂ ਦੀਆਂ ਬੁਰਾਈਆਂ ਕਰਨਾ ਉਸਦਾ ਫੇਵਰਟ ਕੰਮ ਬਣ ਗਿਆ ਸੀ। ਹੁਣ ਉਸਨੂੰ ਲੱਗਣ ਲੱਗਿਆ ਸੀ ਕਿ ਪਿੰਡ ਵਿੱਚ ਰਹਿਣਾ ਮੁਸ਼ਕਿਲ ਹੋਊ। ਕਦੇ ਬਿਜਲੀ ਨਹੀਂ ਆਉਂਦੀ, ਕਦੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਤੇ ਕਦੇ ਕੜਾਕੇ ਦੀ ਠੰਡ। ਇੱਥੇ ਦਾ ਮੌਸਮ ਕਿੰਨਾ ਚੰਗਾ ਹੈ। ਉਸਨੇ ਗੱਲ ਬਦਲਣ ਦੀ ਕੋਸ਼ਿਸ਼ ਕਰਦੇ ਹੋਏ ਕਿਹਾ, ਜਾਣ ਦੇ ਪੁੱਤ, ਆਪਣਾ ਹੀ ਘਰ ਹੈ। ਅਰਸ਼ ਜੇ ਨੌਕਰਾਣੀ ਸਮਝਦੀ ਵੀ ਹੈ ਤਾਂ ਕੀ ਹੋਇਆ, ਥੋੜ੍ਹੇ ਬਹੁਤੇ ਕੰਮ ਤਾਂ ਕਰ ਹੀ ਸਕਦੀ ਹਾਂ ਮੈਂ। ਗੁਰਜੰਟ ਗੰਭੀਰ ਆਵਾਜ਼ ਵਿੱਚ ਬੋਲਿਆ, ਨਹੀਂ ਮੰਮੀ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਕਰਨ ਦੀ ਜ਼ਰੂਰਤ ਨਹੀਂ। ਹੁਣ ਮੇਰੀ ਘਰਵਾਲੀ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ, ਇਸ ਲਈ ਤੁਸੀਂ ਇੱਥੋਂ ਚਲੇ ਜਾਓ, ਸਕੂਨ ਨਾਲ ਪਿੰਡ ਵਿੱਚ ਰਹੋ। ਅਰਸ਼ ਹੈਰਾਨੀ ਨਾਲ ਅੱਖਾਂ ਪਾੜ-ਪਾੜ ਕੇ ਚੁੱਪਚਾਪ ਸਾਰੀਆਂ ਗੱਲਾਂ ਸੁਣ ਰਹੀ ਸੀ। ਇੱਧਰ ਸੁਰਜੀਤ ਕੌਰ ਦੇ ਚਿਹਰੇ ਦਾ ਤਾਂ ਰੰਗ ਹੀ ਉੱਡ ਗਿਆ। ਉਹ ਇੱਥੋਂ ਜਾਣਾ ਨਹੀਂ ਸੀ ਚਾਹੁੰਦੀ, ਪਰ ਪੁੱਤ ਦੇ ਸਾਹਮਣੇ ਹੁਣ ਉਸਦੀ ਇੱਕ ਨਹੀਂ ਸੀ ਚੱਲ ਰਹੀ। ਗੁਰਜੰਟ ਤਾਂ ਜ਼ਿੱਦ ਤੇ ਅੜਿਆ ਹੋਇਆ ਸੀ ਕਿ ਸੁਰਜੀਤ ਕੌਰ ਨੂੰ ਵਾਪਸ ਪਿੰਡ ਚਲੇ ਜਾਣਾ ਚਾਹੀਦਾ ਤਾਂ ਕਿ ਅਰਸ਼ ਨੂੰ ਸਬਕ ਮਿਲੇ। ਸੁਰਜੀਤ ਕੌਰ ਨੇ ਗੁਰਜੰਟ ਦੇ ਸਾਹਮਣੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰਜੰਟ ਨੇ ਫੈਸਲਾ ਕਰ ਲਿਆ ਸੀ ਤਾਂ ਉਹ ਆਪਣੀ ਗੱਲ ਤੋਂ ਪਿੱਛੇ ਹਟਣ ਵਾਲਾ ਨਹੀਂ ਸੀ। ਆਖਿਰਕਾਰ ਮਨ ਮਸੋਸ ਕੇ ਸੁਰਜੀਤ ਕੌਰ ਆਪਣੇ ਕਮਰੇ ਵਿੱਚ ਚਲੀ ਗਈ ਤੇ ਆਪਣਾ ਸਮਾਨ ਸਮੇਟਣ ਲੱਗੀ।
ਅੱਧੇ ਘੰਟੇ ਬਾਅਦ ਗੁਰਜੰਟ ਨੇ ਦੱਸਿਆ, ਮੰਮੀ, ਤੁਹਾਡੀ ਕੱਲ੍ਹ ਦੀ ਟਿਕਟ ਪੱਕੀ ਹੋ ਗਈ ਹੈ। ਉਹ ਇੱਕਦਮ ਚੌਂਕ ਗਈ ਤੇ ਕਹਿਣ ਲੱਗੀ, ਪੁੱਤ, ਇੰਨੀ ਵੀ ਕੀ ਛੇਤੀ ਸੀ? ਗੁਰਜੰਟ ਕਹਿਣ ਲੱਗਿਆ, ਨਹੀਂ ਮੰਮੀ, ਜੇ ਅਰਸ਼ ਨੂੰ ਸਬਕ ਸਿਖਾਉਣਾ ਤਾਂ ਇਹ ਤਾਂ ਜ਼ਰੂਰੀ ਹੈ। ਇੰਨਾ ਕਹਿ ਕੇ ਉਹ ਵੀ ਉੱਥੋਂ ਚਲਾ ਗਿਆ। ਰਾਤ ਨੂੰ ਅਰਸ਼ ਨਾਰਾਜ਼ਗੀ ਭਰੀ ਆਵਾਜ਼ ਵਿੱਚ ਬੋਲੀ, ਇਹ ਤੁਸੀਂ ਠੀਕ ਨਹੀਂ ਕੀਤਾ। ਆਖਿਰ ਮੈਂ ਮੰਮੀ ਜੀ ਤੋਂ ਕਦੋਂ ਨੌਕਰਾਣੀਆਂ ਦੀ ਤਰ੍ਹਾਂ ਕੰਮ ਕਰਵਾਇਆ? ਮੈਂ ਮੰਮੀ ਨੂੰ ਕਹਿ ਰਿਹਾ ਸੀ ਕਿ ਮੈਂ ਤੈਨੂੰ ਸਬਕ ਸਿਖਾਉਣਾ, ਪਰ ਅਸਲ ਵਿੱਚ ਮੈਂ ਮੰਮੀ ਨੂੰ ਸਬਕ ਸਿਖਾ ਰਿਹਾ ਸੀ। ਪਿਛਲੇ ਹਫ਼ਤੇ ਪਾਪਾ ਜੀ ਦਾ ਫੋਨ ਆਇਆ ਸੀ ਪਿੰਡੋਂ, ਕਹਿ ਰਹੇ ਸੀ ਕਿ ਮੈਂ ਬਾਰ-ਬਾਰ ਤੇਰੀ ਮਾਂ ਨੂੰ ਬੁਲਾ ਰਿਹਾ, ਪਰ ਉਹ ਇੱਥੇ ਆਉਣਾ ਨਹੀਂ ਚਾਹੁੰਦੀ। ਇਕੱਲੇ ਮੈਂ ਪਰੇਸ਼ਾਨ ਹੋ ਰਿਹਾ। ਹੁਣ ਮੈਨੂੰ ਸਮਝ ਆ ਰਿਹਾ ਕਿ ਮੰਮੀ ਨੂੰ ਇੱਥੇ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਤੈਨੂੰ ਪਰੇਸ਼ਾਨ ਕਰਨ ਲਈ ਝੂਠ ਬੋਲ ਕੇ ਤੈਨੂੰ ਤਾਨੇ ਮਾਰਦੀ ਰਹਿੰਦੀ ਹੈ। ਇਸ ਲਈ ਅੱਜ ਜਦ ਉਹਨਾਂ ਨੇ ਫਿਰ ਤੋਂ ਬਵਾਲ ਮਚਾਇਆ ਤਾਂ ਮੈਂ ਵੀ ਸੋਚ ਲਿਆ ਸੀ ਕਿ ਉਹਨਾਂ ਨੂੰ ਸਬਕ ਸਿਖਾਉਣਾ ਹੀ ਪੈਣਾ, ਇਸ ਲਈ ਮੈਂ ਉਹਨਾਂ ਨੂੰ ਵਾਪਸ ਭੇਜਣ ਦੀ ਗੱਲ ਕੀਤੀ। ਹੁਣ ਤੂੰ ਵੀ ਆਪਣੇ ਪੁਰਾਣੇ ਰੂਟੀਨ ਵਿੱਚ ਆਰਾਮ ਨਾਲ ਆ ਜਾ ਤੇ ਸਕੂਨ ਨਾਲ ਜੀ, ਕਿਉਂਕਿ ਮਾਂ ਨੇ ਖੁਦ ਹੀ ਅਜਿਹੀਆਂ ਗੱਲਾਂ ਕਰਕੇ ਆਪਣੇ ਪੈਰਾਂ 'ਤੇ ਆਪ ਕੁਹਾੜੀ ਮਾਰ ਲਈ ਹੈ। ਉਹ ਕਦੇ ਵੀ ਇੱਥੇ ਆਉਣ ਦੀ ਗੱਲ ਕਰਨਗੇ ਤਾਂ ਮੈਂ ਉਹਨਾਂ ਨੂੰ ਜ਼ਿਆਦਾ ਦਿਨ ਲਈ ਆਉਣ ਲਈ ਕਹੂੰਗਾ ਹੀ ਨਹੀਂ, ਕਿਉਂਕਿ ਮੈਂ ਉਹਨਾਂ ਨੂੰ ਇਹ ਗੱਲ ਯਾਦ ਦਿਵਾ ਦੇਵਾਂਗਾ ਕਿ ਮੇਰੀ ਪਤਨੀ ਤਾਂ ਤੁਹਾਡੇ ਕੋਲੋਂ ਸਾਰਾ ਦਿਨ ਨੌਕਰਾਣੀ ਦੀ ਤਰ੍ਹਾਂ ਕੰਮ ਕਰਵਾਊਗੀ। ਇਹ ਸੁਣ ਕੇ ਅਰਸ਼ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਉਸਨੇ ਗੁਰਜੰਟ ਨੂੰ ਗਲਤ ਸਮਝਿਆ, ਪਰ ਉਸਦਾ ਗੁਰਜੰਟ ਤਾਂ ਇੰਨਾ ਚੰਗਾ ਸੀ ਜਿਸਨੇ ਚੰਗੀ ਤਰ੍ਹਾਂ ਫੈਸਲਾ ਕੀਤਾ। ਨਹੀਂ ਤਾਂ ਕਈ ਵਾਰ ਪਤੀ ਅਜਿਹੇ ਹੁੰਦੇ ਨੇ ਜੋ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੀ ਮਾਂ ਨੂੰ ਗਲਤ ਕਰਦੇ ਹੋਏ ਦੇਖਦੇ ਨੇ, ਫਿਰ ਵੀ ਆਪਣੀ ਘਰਵਾਲੀ ਲਈ ਕੁਝ ਨਹੀਂ ਕਰ ਪਾਉਂਦੇ। ਅਗਲੇ ਦਿਨ ਸਵੇਰੇ ਸੁਰਜੀਤ ਕੌਰ ਦੁਖੀ ਮਨ ਨਾਲ ਉੱਥੋਂ ਚਲੀ ਗਈ। ਉਹਨਾਂ ਨੂੰ ਬਸ ਇਸ ਗੱਲ ਦਾ ਜ਼ਿਆਦਾ ਫਿਕਰ ਹੋ ਰਿਹਾ ਸੀ ਕਿ ਉਹ ਹੁਣ ਅਰਸ਼ ਨੂੰ ਪਰੇਸ਼ਾਨ ਨਹੀਂ ਕਰ ਸਕੂਗੀ, ਕਿਉਂਕਿ ਅਰਸ਼ ਨੂੰ ਪਰੇਸ਼ਾਨ ਕਰਨ ਵਿੱਚ ਉਹਨਾਂ ਨੂੰ ਬੜਾ ਮਜ਼ਾ ਆ ਰਿਹਾ ਸੀ। ਪਰ ਗੁਰਜੰਟ ਨੇ ਸਹੀ ਗਲਤ ਦੇਖ ਕੇ ਬਹੁਤ ਚੰਗਾ ਫੈਸਲਾ ਕੀਤਾ। ਉਸਨੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਕਿ ਸਾਹਮਣੇ ਤੋਂ ਉਹ ਵੀ ਮੰਮੀ ਦੀਆਂ ਨਜ਼ਰਾਂ ਵਿੱਚ ਬੁਰਾ ਨਹੀਂ ਬਣਿਆ ਤੇ ਆਪਣੀ ਘਰਵਾਲੀ ਨਾਲ ਵੀ ਇਨਸਾਫ ਕਰ ਗਿਆ। ਘਰ ਵਿੱਚ ਸੰਤੁਲਨ ਬਣਾਏ ਰੱਖਣਾ ਬਹੁਤ ਜ਼ਰੂਰੀ ਹੈ। ਰਿਸ਼ਤਿਆਂ ਵਿੱਚ ਜਦ ਕੋਈ ਇੱਕ ਪੱਖ ਜ਼ਿਆਦਾ ਹਾਵੀ ਹੋਣ ਲੱਗੇ ਤੇ ਝੂਠ ਤੇ ਤਾਨਿਆਂ ਦੇ ਸਹਾਰੇ ਦੂਜੇ ਨੂੰ ਪਰੇਸ਼ਾਨ ਕਰਨ ਲੱਗੇ ਤਾਂ ਚੁੱਪ ਰਹਿਣਾ ਸਮੱਸਿਆ ਨੂੰ ਵਧਾ ਦਿੰਦਾ ਹੈ। ਸਮਝਦਾਰੀ ਇਹ ਹੈ ਕਿ ਸੱਚ ਨੂੰ ਪਹਿਚਾਣ ਕੇ ਸਹੀ ਫੈਸਲਾ ਲਿਆ ਜਾਵੇ ਤਾਂ ਕਿ ਕਿਸੇ ਦੇ ਨਾਲ ਬੇਇਨਸਾਫੀ ਨਾ ਹੋਵੇ ਤੇ ਘਰ ਦਾ ਮਾਹੌਲ ਸ਼ਾਂਤੀਪੂਰਵਕ ਬਣਿਆ ਰਹੇ।
ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।